ਭਸੀ ਪਟਾਣਾ ਪੁਲਿਸ ਨੇ ਛੋਲੇ ਪਾੜੇ ਵਿਅਕਤੀ ਨੂੰ ਬਲੈਕਮੇਲ ਕਰਨ ਵਾਲੇ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਵੱਲੋਂ ਕੱਪੜੇ ਦੀ ਦੁਕਾਨ ਕਰਨ ਵਾਲੇ ਵਿਅਕਤੀ ਨੂੰ ਪੈਸੇ ਲੈਣ ਦੇ ਲਈ ਘਰੇ ਬੁਲਾ ਕੇ ਜ਼ਬਰਦਸਤੀ ਉਸ ਦੇ ਕੱਪੜੇ ਉਤਾਰ ਕੇ ਉਸ ਦੀਆਂ ਫੋਟੋਆਂ ਖਿੱਚੀਆਂ ਗਈਆਂ ਤੇ ਉਸ ਨੂੰ ਬਲੈਕਮੇਲ ਕੀਤਾ ਗਿਆ ਕਿ ਜੇਕਰ ਤੂੰ ਸਾਨੂੰ 2 ਲੱਖ ਰੁਪਏ ਨਾ ਦਿੱਤੇ ਤਾਂ ਤੇਰੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਈਰਲ ਕਰ ਦਵਾਂਗੇ ਜਿਸ ਤੋਂ ਬਾਅਦ ਕ੍ਰਿਸ਼ਨ ਚੰਦ ਨੇ ਸਦੀ ਸ਼ਿਕਾਇਤ थाना ਬਸੀ ਪਠਾਣਾ ਦੀ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਨੇ ਕਾਰਵਾਈ ਕੀਤੀ ਹੈ ਪਰ ਹਾਲੇ ਵੀ ਦੋ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ ਐਸ ਐਚਓ ਨਰਪਿੰਦਰ ਪਾਲ ਸਿੰਘ ਦੇ ਵੱਲੋਂ ਮਾਮਲੇ ਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ ਗਿਆ ਆਓ ਸੁਣਦੇ ਹਾਂ ਜੀ ਸਾਡੇ ਕੋਲ ਇਹ ਮਤਲਬ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ ਕ੍ਰਿਸ਼ਨ ਚੰਦ ਪੁੱਤਰ ਖਜਾਨ ਚੰਦ ਵਾਸੀ ਬਲੀਵ ਨਗਰ ਮਰਿੰਦਾ ਜ਼ਿਲ੍ਹਾ ਰੂਪਨਗਰ ਜਿਹੜਾ ਕਿ ਇੱਥੇ ਨਗਰ ਕਪਟੇ ਦੀ ਦੁਕਾਨ ਕਰਦਾ ਹੈ ਕਿ ਉਹਨੇ ਆਕੇ ਸਾਨੂੰ ਦੱਸਿਆ ਸੀ ਕਿ ਇੱਕ ਲੜਕੀ ਸਰਜੀ ਲੜਕੀ ਸੀ ਜਿਹੜੀ ਉਹ ਦੁਕਾਨ ਤੇ ਆਈ ਕੱਪੜੇ ਲੈ ਕੇ ਗਈ ਸੀ ਕੱਪੜੇ ਲਿਜਾ ਕੇ ਉਹਨੇ 25000 ਦੇ ਕੱਪੜੇ ਲੈ ਕੇ ਗਈ ਸੀ ਤੇ ਜਿਹਦੇ ਵਿੱਚੋਂ 5000 ਰੁਪਏ ਦੇ ਕੇ ਸੀ 20000 ਉਹਨੂੰ ਜਤਾਨੀ ਸੀ ਉਹਨੂੰ 2-3 ਵਾਰ ਲੜਕੀ ਨੇ ਆਪਣੇ ਘਰੇ ਬੁਲਾ ਲਿਆ ਸੀ ਕਿ ਕ੍ਰਿਸ਼ਨ ਜਾਨੂ ਵੀ ਤੁਸੀਂ ਵੀ ਮਰਿੰਡੇ ਦੇ ਰਹਿਣ ਵਾਲੇ ਹੋ ਵੀ ਸਾਜਾ ਮਤਲਬ ਮੈਂ ਬਿਮਾਰ ਆ ਮੇ ਤੋਂ ਜਾਂਦੇ ਜਾਂਦੇ ਪੈਸੇ ਫੜ ਲੈ ਜੂ ਉਹ ਕ੍ਰਿਸ਼ਨਚੰਦ ਉਹਦੇ ਤੋਂ ਪੈਸੀ ਫੜਨ ਚਲਾ ਗਿਆ ਪੈਸੀ ਜਦੋਂ ਫੜਨ ਗਿਆ ਉਹਨਾਂ ਨੇ ਉਸ ਦੀ ਲੜਕੀ ਨੇ ਤੇ ਲੜਕੇ ਦੇ ਘਰ ਵਾਲੇ ਨੇ ਸੰਦੀਪ ਕੋਲ ਲੜਕੀ ਹੈ ਤੇ ਉਹਦਾ ਘਰ ਵਾਲਾ ਜਿਹੜੀ ਕਿ ਮਹੇਸ਼ਪੁਰੇ ਰਹਿਣ ਵਾਲੀ ਆ ਤੇ ਹਾਲਵਾਸੀ ਕ ਰਾਜਦਰ ਮਰਿੰਡਾ ਰਹਿੰਦੀ ਆ ਜੀ ਤੇ ਜਿਹੜਾ ਉਹਦਾ ਘਰ ਵਾਲਾ ਸਰ ਇਹਨਾਂ ਦੋਨਾਂ ਨੇ ਉਸ ਵਿਅਕਤੀ ਨੂੰ ਫੜ ਲਿਆ ਤੇ ਉਹਦੇ ਕੱਪੜੇ ਉਧਰਵਾ ਕੇ ਦੋ ਵਿਅਕਤੀ ਇਹਨਾਂ ਦੇ ਨਾਲ ਹੋਰ ਸੀਗੇ ਜੀ ਤੇ ਇਹਨਾਂ ਨੇ ਚਾਰਾਂ ਨੇ ਉਸ ਵਿਅਕਤੀ ਦੇ ਕੱਪੜੇ ਉਤਾਰ ਕੇ ਉਹਦੀਆਂ ਨੰਗਨ ਤਸਵੀਰਾਂ ਖਿੱਚ ਲਈਆਂ ਅਤੇ ਉਸ ਨੂੰ ਡਰਾ ਕੇ ਬਲੈਕਮੇਲ ਕਰਨ ਲੱਗੇ ਅਤੇ ਉਸ ਤੋਂ ਪੈਸੇ ਦੀ ਡਿਮਾਂਡ ਕਰਨ ਲੱਗੇ ਉਦੋਂ ਤੋਂ 2 ਲੱਖ ਰੁਪਏ ਮੰਗਣ ਲੱਗੇ ਕਹਿੰਦੇ ਨਹੀਂ ਤਾਂ ਅਸੀਂ ਤੇਰੀ ਇਹ ਵੀਡੀਓ ਬਣਾ ਕੇ ਨੈੱਟ 'ਤੇ ਪਾ ਦਾਂਗੇ ਨਹੀਂ ਤਾਂ ਸਾਨੂੰ 2 ਲੱਖ ਰੁਪਏ ਦੇ ਜਿਸ ਤੇ ਰਿਗਾਰਡਿੰਗ ਉਹਨੇ ਸਾਨੂੰ ਸਟੇਟਮੈਂਟ ਲਈ ਅਸੀਂ ਦੋਸ਼ੀਆਂ ਦੇ ਖਿਲਾਫ ਮਕੰਦਾ ਨੰਬਰ 47 ਮਿਤੀ 20/5/24 ਅੰਡਰ ਸੈਕਸ਼ਨ 366 342 383 386 387 ਆਈਪੀਸੀ ਜਦ ਜਿਸ ਤਰ੍ਹਾਂ ਕੀਤਾ ਜੀ ਜਿਸੇ ਕਰਕੇ ਅਸੀਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਦੋ ਦੋਸ਼ੀਆਂ ਨੂੰ ਅਤੇ ਜਿਹੜੇ ਦੋ ਦੋਸ਼ੀ ਨਾਮ ਨੂੰ ਦੋਸ਼ੀ ਸੀਗੇ ਉਹਨਾਂ ਦੇ ਵਿੱਚ ਉਹ ਅਸੀਂ ਐਜ਼ ਅਕਿਊਜ਼ ਨੋਮੀਨੇਟ ਕਰ ਲਏ ਇੱਕ ਗੁਰਿੰਦਰ ਸਿੰਘ ਹੈਗਾ ਉਹ ਬਡਵਾਲੇ ਪਿੰਡ ਦਾ ਹੈਗਾ ਸਾਡਾ ਇੱਥੇ ਤੇ ਇੱਕ ਉਹਦੀ ਪਤਨੀ ਹੈਗੀ ਰੋਜੀ ਉਹ ਬੇਸਿਕਲੀ ਮਰੀਂਡੇ ਦੀ ਹੈਗੀ ਆ ਬਾਜੀਗਰ ਬਸਤੀ ਦੀ ਤੇ ਉਹ ਇੱਥੇ ਇਹਦੇ ਨਾਲ ਇਹਨੇ ਲੰਮਿਆ ਜੀ ਕਰਵਾਈ ਹੋਈ ਆ ਜਿਹੜਾ ਬਡਵਾਲੇ ਦਾ ਲੜਕਾ ਹੈ ਜਲਦੀ ਅਸੀਂ ਉਹਨਾਂ ਨੂੰ ਰੈਸਟ ਕਰ ਲਾਂਗੇ ਕਿਹੜਾ ਕਿਹੜੇ ਗ੍ਰਿਫਤਾਰ ਨੇ ਸਾਡੇ ਕੋਲ ਇਹ ਜਿਹੜਾ ਹੈਗਾ ਲੜਕੀ ਸੰਦੀਪ ਕੌਰ ਅਤੇ ਇਸ ਦਾ ਪਤੀ ਜੀ ਸਰਜੀਤ ਸਿੰਘ ਜੀ ਇਹ ਦੋ ਗ੍ਰਿਫਤਾਰ ਇਹ ਹਾਂ ਜੀ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜੋ ਸਾਡੇ ਕੋਲ ਪੁਲਿਸ ਰਿਮਾਂਡ ਦਿੱਤੀ ਪਹਿਲੇ ਦਿਨ ਦਾ ਰਿਮਾਂਡ ਆ ਇਹ ਸਾਡੇ ਕੋਲ ਇਹਨਾਂ ਦਾ 4 ਦਿਨ ਦਾ ਰਿਮਾਂਡ ਹਾਸਲ ਹੋਇਆ ਪਹਿਲਾਂ ਕੋਈ ਮਾਮਲਾ ਇਹਨਾਂ ਦਾ ਪ੍ਰੀਵਿਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਉਹ ਵੀ ਤੁਹਾਨੂੰ ਦੱਸਾਂਗੇ ਜੀ ਜਿਹੜੀ 2 ਲੱਖ ਦੀ ਗੱਲ ਹੋਈ ਸੀ ਉਹਨੇ ਦੇ ਦਿੱਤੇ ਸੀ ਸਰ ਨਹੀਂ ਨਹੀਂ ਉਹਨੇ ਨਾ ਜੀ 2 ਲੱਖ ਤੋਂ ਪਹਿਲਾਂ ਉਹਦੀ ਦੁਕਾਨ ਤੋਂ ਆ ਕੇ 10000 ਰੁਪਏ ਇੱਕ ਵਾਰ ਲੈ ਕੇ ਗਏ ਜ ਨੇ ਕਿ ਉਹ ਕਹਿੰਦੇ ਵੀ ਸਾਡੇ ਕੋਲ ਨੂੰ ਤੁਰੰਤ ਹੁਣੇ ਪੈਸੇ ਦੇ ਉਹ ਕਹਿੰਦੇ ਮੇਰੇ ਅਕਾਊਂਟ ਚ ਪਏ ਨੇ ਤੇ ਜਦੋਂ ਉਹਦੇ ਅਕਾਊਂਟ ਚੋਂ ਉਹ ਕਹਿੰਦੇ ਸਾਨੂੰ ਗੂਗਲ ਟਰਾਂਸਫਰ ਕਰ ਦੇ ਉਹ ਗੂਗਲ ਟਰਾਂਸਫਰ ਕੀਤਾ 2000 ਤੋਂ ਵੱਧ ਨਹੀਂ ਹੋਇਆ ਉਹ 2000 ਰੁਪਏ ਗੂਗਲ ਟਰਾਂਸਫਰ ਕਰਤਾ ਤੇ ਉਸ ਤੋਂ ਵੱਧ ਹੋਈ ਨਹੀਂ ਸੀ ਉਹ ਕਹਿੰਦਾ ਵੀ ਮੈਂ ਤੁਹਾਡੇ ਅਕਾਊਂਟ ਚ ਪਾ ਦੂੰਗਾ ਜਾਂ ਮੈਂ ਤੁਹਾਨੂੰ ਤੁਸੀਂ ਦੁਬਾਰਾ ਜੇ ਮੈਂ ਤੁਹਾਨੂੰ ਦੁਬਾਰਾ ਦੇ ਦੂੰਗਾ ਵੈਰੀਫਾਈ ਕਿਵੇਂ ਹੋਇਆ ਵੀ ਇਹ ਸ਼ਿਕਾਇਤ ਕਰਤਾ ਜੋ ਹੈ ਸੱਚ ਬੋਲ ਰਿਹਾ ਕ੍ਰਿਸ਼ਨ ਚੰਦ ਉਹ ਸੀ ਜਿਹੜਾ ਕੋਈ ਉਹਦਾ ਮੋਬਾਈਲ ਸੀਗਾ ਉਹਦੇ ਵਿੱਚੋਂ ਸਾਡਾ ਰਿਕਾਰਡ ਹੈ ਗਿਆ ਅਤੇ ਜੋ ਉਹਨੇ ਸਾਨੂੰ ਸ਼ਿਕਾਇਤਕਰਤਾ ਨੇ ਮੋਬਾਈਲ ਪੇਸ਼ ਕੀਤਾ ਉਹਦੇ 'ਚ ਉਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ ਉਹਨਾਂ ਨੇ ਐਡਮਿਟ ਕਰ ਲਿਆ ਉਹਨਾਂ ਨੇ ਸਾਡੇ ਕੋਲ ਕਨਫੈਸ ਕੀਤਾ ਵੀ ਇਹ ਜਿਹੜੀਆਂ ਅਸੀਂ ਨੂੰ ਧਮਕੀਆਂ ਦਿੰਦੇ ਸੀ ਤੋ ਪੈਸੇ ਠੱਗਣਾ ਚਾਹੁੰਦੇ ਸੀਗੇ ਉਹ ਕਹਿੰਦੇ ਅਸੀਂ ਆਪਣੇ ਫੋਨ ਤੋਂ ਇਹਨੂੰ ਕਾਲ ਰਿਕਾਰਡ ਕੀਤੀਆਂ ਤੇ ਸਾਸੀ ਜਿਹੜਾ ਹੈਗਾ ਦੋਸ਼ੀ ਸਰਜੀਤ ਸਿੰਘ ਫੜਿਆ ਸਰਜੀਤ ਸਿੰਘ ਦੇ ਮੋਬਾਈਲ ਤੋਂ ਇਹਦੇ ਫੋਨ ਤੇ ਜਿਹੜੀਆਂ ਸਾਨੂੰ ਰਿਕਾਰਡਿੰਗਾਂ ਪੇਸ਼ ਕੀਤੀਆਂ ਇਹਦੇ ਫੋਨ ਤੇ ਕਾਲਾਂ ਕੀਤੀਆਂ ਗਈਆਂ ਸੀ ਸਕਾਈਲਿਸ ਪੰਜਾਬ ਦੇ ਲਈ ਬੱਸੀ ਪਠਾਣਾ ਤੋਂ ਜਗਦੇਵ ਸਿੰਘ ਦੀ ਰਿਪੋਰਟ